ਹਾਂ ਵੀ ਦੋਸਤੋ, ਕੀ ਹਾਲ ਚਾਲ ਆ ਬਈ? ਵੀ ਇੱਕ ਫਿਰੋਜ਼ਪੁਰ ਦਾ ਪਿੰਡ ਆ ਨਿਊ ਗੱਟੀ ਰਾਜੋਕੇ, ਇੱਥੇ ਤਰਤਾਲੀ ਲੱਖ ਰੁਪਇਆ ਗ੍ਰਾਂਟ ਪਾਸ ਹੋਈ ਸੀਗੀ ਤੇ ਪਚਵੰਜਾ ਪ੍ਰੋਜੈਕਟ ਪਾਸ ਹੋਏ ਸੀਗੇ। ਤਰਤਾਲੀ ਲੱਖ ਰੁਪਏ ਜਾਣੀ ਇਹ ਪਿੰਡ ਤੇ ਲਾਤਾ। ਇੱਕ ਵੀਰ ਆ ਉੱਥੇ ਦਾ, ਬਲਾਕ ਸੰਮਤੀ ਮੈਂਬਰ ਹੋਣਾ ਵਾ, ਗੁਰਦੇਵ ਸਿੰਘ, ਉਹਨੇ ਆਰਟੀਆਈ ਪਾ ਕੇ ਇਹ ਪਿੰਡ ਲੱਭਣ ਦੀ ਕੋਸ਼ਿਸ਼ ਕੀਤੀ ਫਿਰੋਜ਼ਪੁਰ 'ਚ, ਪਰ ਉਹਨੂੰ ਪਿੰਡ ਕਿਤੇ ਨਹੀਂ ਲੱਭਿਆ ਹੈਗਾ। ਤੇ ਅਫਸਰਾਂ ਨੇ ਰਲ ਮਿਲ ਕੇ ਇਹ ਪਿੰਡ ਆਪਦੇ ਕੋਲੋਂ ਹੀ ਵਸਾਤਾ ਸੀਗਾ ਤੇ ਉਹ ਵੀਰ ਨੂੰ ਕਿਤੇ ਪਾਸੋਂ ਪਿੰਡ ਪੁੰਡ ਲੱਭਿਆ ਨਹੀਂ। ਉਹਨੇ ਆਰਟੀਆਈ ਪਾ ਕੇ ਪਿੰਡ ਦਾ ਪਤਾ ਕੀਤਾ, ਪਰ ਉਹਦੇ ਨਾਂ ਦਾ ਦੂਜਾ ਪਿੰਡ ਜ਼ਰੂਰ ਹੈਗਾ ਵਾ ਨਵੀਂ ਗੱਟੀ ਰਾਜੋਕੇ, ਉੱਥੇ ਪੈਂਤੀ ਪ੍ਰੋਜੈਕਟ ਪਾਸ ਹੋਏ ਨੇ। ਯਾਨੀ ਜਾਣੀ ਇਹ ਤਰਤਾਲੀ ਲੱਖ ਜਿੱਥੇ ਲੱਗਿਆ ਉਹ ਪਿੰਡ ਜਾਣੀ ਕਾਗਜ਼ ਦੇ ਕਿਸੇ ਪਾਸੇ ਲੱਭਿਆ ਹੀ ਨਹੀਂ ਹੈਗਾ। ਵੀਰ ਨੇ ਆਰਟੀਆਈ ਪਾ ਕੇ ਲੱਭਿਆ, ਪਰ ਨਹੀਂ ਲੱਭਿਆ ਫਿਰੋਜ਼ਪੁਰ 'ਚ। Google pay ਤੇ ਵੀ ਉਹਨੇ ਸਰਚ ਮਾਰ ਕੇ ਦੇਖੀ, ਕਿਸੇ ਪਾਸੇ ਉਹ ਪਿੰਡ ਫਿਰੋਜ਼ਪੁਰ 'ਚ ਕਿਤੇ। ਤੇ ਮੰਤਰੀ ਨੇ ਕੋਈ ਬੰਦਾ ਭੇਜਤਾ, ਕਹਿੰਦਾ ਦੋ ਕੁਇੰਟਲ ਕਲੀ ਲੈ ਜਾ, ਫਲਾਨੀ ਜਗ੍ਹਾ ਜਾ ਕੇ ਤੂੰ ਕਲੀ ਕਰਿਆ ਪੁਲ ਤੇ ਜਾ ਕੇ। ਉਹ ਲੈ ਗਿਆ ਭਾਈ ਦੋ ਕੁਇੰਟਲ ਕਲੀ, ਜਾ ਕੇ ਦੇਖਿਆ ਉਹਨੇ ਆਸੇ ਪਾਸੇ ਉਹ ਪੁਲ ਉਹਨੂੰ ਕਿਤੇ ਪਾਸੇ ਲੱਭਿਆ ਹੀ ਨਹੀਂ, ਦੂਰ ਦੂਰ ਤੱਕ ਉਹਨੇ ਦੇਖਿਆ। ਤੇ ਉਹਨੇ ਫਿਰ ਮੰਤਰੀ ਨੂੰ ਫੋਨ ਮਾਰਿਆ, ਮੰਤਰੀ ਸਾਹਿਬ, ਇੱਥੇ ਤਾਂ ਕਦੇ ਦੂਰ ਤੱਕ ਪੁਲ ਹੀ ਨਹੀਂ ਦਿੰਦਾ ਹੈਗਾ। ਕਹਿੰਦਾ ਜੇ ਮੈਂ ਪੁਲ ਖਾ ਸਕਦਾ, ਤੂੰ ਦੋ ਕੁਇੰਟਲ ਕਲੀ ਨਹੀਂ ਖਾ ਸਕਦਾ? ਜਾਂ ਕਲੀ ਖਾ ਜਾ। ਉਹ ਕੰਮ ਆ ਭਾਈ ਹੁਣ ਆਪਣੇ ਦੇਸ਼ ਦਾ ਤਾਂ, ਕਾਗਜ਼ਾਂ 'ਚ ਇਹ ਆਪਦਾ ਸਾਰਾ ਕੁਝ ਬਣਾ ਦਿੰਦੇ ਨੇ ਤੇ ਹੁੰਦਾ ਉੱਥੇ ਕੁਛ ਵੀ ਨਹੀਂ ਹੈਗਾ। ਅੱਜ ਉਹੀ ਚੀਜ਼ ਦੇਖਣ ਨੂੰ ਮਿਲੀ ਆ ਪਿੰਡ ਫਿਰੋਜ਼ਪੁਰ ਦੇ ਨਵੀਂ ਗੱਟੀ ਰਾਜੋਕੇ। ਇਹ ਪਿੰਡ ਹੈ ਹੀ ਨਹੀਂਗਾ। ਗੂਗਲ ਤੇ ਸਰਚ ਮਾਰ ਕੇ ਦੇਖੋ, ਕਿਤੇ ਪਾਸੇ ਉਹਨੂੰ ਇਹ ਪਿੰਡ ਨਹੀਂ ਲੱਭਣਾ ਹੈਗਾ। ਪਰ ਅੱਜ ਉਹ ਇਹ ਇਹਨਾਂ ਨੇ ਅਫਸਰਾਂ ਨੇ ਵੀ ਇਹ ਗੱਲ ਸੱਚ ਕਰਤੀ। ਇੱਕ ਗੱਲ ਤਾਂ ਸੁਣਦੇ ਹੁੰਦੇ ਸੀਗੇ, ਪਰ ਇਹ ਗੱਲ ਅੱਜ ਸੱਚ ਵੀ ਹੋ ਗਈ ਆ। ਲੱਭ ਲਓ ਪਿੰਡ ਭਾਈ ਨਿਊ ਗੱਟੀ ਰਾਜ ਰਾਜੋਕੇ। ਹਾਂ ਵੀ ਦੋਸਤੋ, ਕੀ ਹਾਲ ਚਾਲ ਆ ਬਈ? ਵੀ ਇੱਕ ਫਿਰੋਜ਼ਪੁਰ ਦਾ ਪਿੰਡ ਆ ਨਿਊ ਗੱਟੀ ਰਾਜੋਕੇ, ਇੱਥੇ ਤਰਤਾਲੀ ਲੱਖ ਰੁਪਇਆ ਗ੍ਰਾਂਟ ਪਾਸ ਹੋਈ ਸੀਗੀ ਤੇ ਪਚਵੰਜਾ ਪ੍ਰੋਜੈਕਟ ਪਾਸ ਹੋਏ ਸੀਗੇ। ਤਰਤਾਲੀ ਲੱਖ ਰੁਪਏ ਜਾਣੀ ਇਹ ਪਿੰਡ ਤੇ ਲਾਤਾ। ਇੱਕ ਵੀਰ ਆ ਉੱਥੇ ਦਾ, ਬਲਾਕ ਸੰਮਤੀ ਮੈਂਬਰ ਹੋਣਾ ਵਾ, ਗੁਰਦੇਵ ਸਿੰਘ, ਉਹਨੇ ਆਰਟੀਆਈ ਪਾ ਕੇ ਇਹ ਪਿੰਡ ਲੱਭਣ ਦੀ ਕੋਸ਼ਿਸ਼ ਕੀਤੀ ਫਿਰੋਜ਼ਪੁਰ 'ਚ, ਪਰ ਉਹਨੂੰ ਪਿੰਡ ਕਿਤੇ ਨਹੀਂ ਲੱਭਿਆ ਹੈਗਾ। ਤੇ ਅਫਸਰਾਂ ਨੇ ਰਲ ਮਿਲ ਕੇ ਇਹ ਪਿੰਡ ਆਪਦੇ ਕੋਲੋਂ ਹੀ ਵਸਾਤਾ ਸੀਗਾ ਤੇ ਉਹ ਵੀਰ ਨੂੰ ਕਿਤੇ ਪਾਸੋਂ ਪਿੰਡ ਪੁੰਡ ਲੱਭਿਆ ਨਹੀਂ। ਉਹਨੇ ਆਰਟੀਆਈ ਪਾ ਕੇ ਪਿੰਡ ਦਾ ਪਤਾ ਕੀਤਾ, ਪਰ ਉਹਦੇ ਨਾਂ ਦਾ ਦੂਜਾ ਪਿੰਡ ਜ਼ਰੂਰ ਹੈਗਾ ਵਾ ਨਵੀਂ ਗੱਟੀ ਰਾਜੋਕੇ, ਉੱਥੇ ਪੈਂਤੀ ਪ੍ਰੋਜੈਕਟ ਪਾਸ ਹੋਏ ਨੇ। ਯਾਨੀ ਜਾਣੀ ਇਹ ਤਰਤਾਲੀ ਲੱਖ ਜਿੱਥੇ ਲੱਗਿਆ ਉਹ ਪਿੰਡ ਜਾਣੀ ਕਾਗਜ਼ ਦੇ ਕਿਸੇ ਪਾਸੇ ਲੱਭਿਆ ਹੀ ਨਹੀਂ ਹੈਗਾ। ਵੀਰ ਨੇ ਆਰਟੀਆਈ ਪਾ ਕੇ ਲੱਭਿਆ, ਪਰ ਨਹੀਂ ਲੱਭਿਆ ਫਿਰੋਜ਼ਪੁਰ 'ਚ। Google pay ਤੇ ਵੀ ਉਹਨੇ ਸਰਚ ਮਾਰ ਕੇ ਦੇਖੀ, ਕਿਸੇ ਪਾਸੇ ਉਹ ਪਿੰਡ ਫਿਰੋਜ਼ਪੁਰ 'ਚ ਕਿਤੇ ਨਹੀਂ। ਤੇ ਮੰਤਰੀ ਨੇ ਕੋਈ ਬੰਦਾ ਭੇਜਤਾ, ਕਹਿੰਦਾ ਦੋ ਕੁਇੰਟਲ ਕਲੀ ਲੈ ਜਾ, ਫਲਾਨੀ ਜਗ੍ਹਾ ਜਾ ਕੇ ਤੂੰ ਕਲੀ ਕਰਿਆ ਪੁਲ ਤੇ ਜਾ ਕੇ। ਉਹ ਲੈ ਗਿਆ ਭਾਈ ਦੋ ਕੁਇੰਟਲ ਕਲੀ, ਜਾ ਕੇ ਦੇਖਿਆ ਉਹਨੇ ਆਸੇ ਪਾਸੇ ਉਹ ਪੁਲ ਉਹਨੂੰ ਕਿਤੇ ਪਾਸੇ ਲੱਭਿਆ ਹੀ ਨਹੀਂ, ਦੂਰ ਦੂਰ ਤੱਕ ਉਹਨੇ ਦੇਖਿਆ।
ਤੇ ਉਹਨੇ ਫਿਰ ਮੰਤਰੀ ਨੂੰ ਫੋਨ ਮਾਰਿਆ, ਮੰਤਰੀ ਸਾਹਿਬ, ਇੱਥੇ ਤਾਂ ਕਦੇ ਦੂਰ ਤੱਕ ਪੁਲ ਹੀ ਨਹੀਂ ਦਿੰਦਾ ਹੈਗਾ। ਕਹਿੰਦਾ, ਜੇ ਮੈਂ ਪੁਲ ਖਾ ਸਕਦਾ, ਤੂੰ ਦੋ ਕੁਆਂਟਲ ਕਲੀ ਨਹੀਂ ਖਾ ਸਕਦਾ? ਜਾਂ ਕਲੀ ਖਾ ਜਾ। ਉਹ ਕੰਮ ਆ ਭਾਈ ਹੁਣ ਆਪਣੇ ਦੇਸ਼ ਦਾ ਤਾਂ, ਕਾਗਜ਼ਾਂ 'ਚ ਇਹ ਆਪਦਾ ਸਾਰਾ ਕੁਝ ਬਣਾ ਦਿੰਦੇ ਨੇ ਤੇ ਹੁੰਦਾ ਉੱਥੇ ਕੁਛ ਵੀ ਨਹੀਂ ਹੈਗਾ। ਅੱਜ ਉਹੀ ਚੀਜ਼ ਦੇਖਣ ਨੂੰ ਮਿਲੀ ਆ ਪਿੰਡ ਫਿਰੋਜ਼ਪੁਰ ਦੇ ਨਵੀਂ ਗੱਟੀ ਰਾਜੋਕੇ। ਇਹ ਪਿੰਡ ਹੈ ਹੀ ਨਹੀਂਗਾ। ਗੂਗਲ ਤੇ ਸਰਚ ਮਾਰ ਕੇ ਦੇਖੋ, ਕਿਤੇ ਪਾਸੇ ਉਹਨੂੰ ਇਹ ਪਿੰਡ ਨਹੀਂ ਲੱਭਣਾ ਹੈਗਾ। ਪਰ ਅੱਜ ਉਹ ਇਹ ਇਹਨਾਂ ਨੇ ਅਫਸਰਾਂ ਨੇ ਵੀ ਇਹ ਗੱਲ ਸੱਚ ਕਰਤੀ। ਇੱਕ ਗੱਲ ਤਾਂ ਸੁਣਦੇ ਹੁੰਦੇ ਸੀਗੇ, ਪਰ ਇਹ ਗੱਲ ਅੱਜ ਸੱਚ ਵੀ ਹੋ ਗਈ ਆ। ਲੱਭ ਲਓ ਪਿੰਡ ਭਾਈ, ਨਿਊ ਗੱਟੀ ਰਾਜ ਰਾਜੋਕੇ।